ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਚਿੰਤਤ ਨੇ ਤੇ ਉੱਥੇ ਹੀ ਹਜੇ ਵੀ ਕੇਂਦਰ ਸਰਕਾਰ ਬੇਫਿਕਰ ਨਜ਼ਰ ਆ ਰਹੀ ਹੈ। ਲਗਾਤਾਰ ਸਿਆਸੀ ਪਾਰਟੀਆਂ ਡੱਲੇਵਾਲ ਨੂੰ ਲੈ ਕੇ ਬਿਆਨ ਦੇ ਰਹੀਆਂ ਨੇ। ਉੱਥੇ ਦੱਸ ਦਈਏ ਕਿ ਕਾਂਗਰਸ ਪਾਰਟੀ ਵੀ ਜਿਹੜਾ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਮੁੜ ਐਲਾਨ ਕਰ ਰਹੀ ਹੈ। ਦੱਸ ਦਈਏ ਕਿ ਉੱਥੇ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਥੇਦਾਰ ਸਾਹਿਬ ਨੂੰ ਚਿੱਠੀ ਤਾਂ ਲਿਖੀ ਗਈ ਹੈ, ਪਰੰਤੂ ਪੀਐਮ ਮੋਦੀ ਦੇ ਨਾਲ ਗੱਲਬਾਤ ਨਹੀਂ ਕਰ ਰਹੀ ਭਾਜਪਾ। ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਹੁਣ ਧਰਮ ਦੀ ਵਰਤੋਂ ਕੀਤੀ ਜਾ ਰਹੀ ਹੈ, ਭਾਜਪਾ ਕਿਸਾਨਾਂ ਦੇ ਹੱਕ ਦੇ ਵਿੱਚ ਐਲਾਨ ਕਰੇ, ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਵੀ ਕੋਈ ਬਿਆਨ ਦੇਵੇ। ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਪ੍ਰਤਾਪ ਸਿੰਘ ਬਾਜਵਾ ਕਾਫੀ ਜਿਹੜੇ ਕਿ ਕਾਂਗਰਸ ਪਾਰਟੀ ਦੇ ਵੱਲੋਂ ਜਿਹੜੇ ਵੱਲੋਂ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪ੍ਰਤਾਪ ਸਿੰਘ ਬਾਜਵਾ ਦਾ ਕੀ ਕਹਿਣਾ ਹੈ।
ਮੈਂ ਬੀਜੇਪੀ ਦੇ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ, ਜੋ ਡੱਲੇਵਾਲ ਸਾਹਿਬ ਨੇ ਗੱਲ ਕਹੀ, ਉਹਨਾਂ ਕਿਹਾ ਕਿ ਤੁਸੀਂ ਬਜਾਏ ਨਰਿੰਦਰ ਮੋਦੀ ਜੀ ਨੂੰ ਕਹਿਣ ਦੇ, ਬਜਾਏ ਤੁਸੀਂ ਅਮਿਤ ਸ਼ਾਹ ਜੀ ਕੋਲ ਜਾਓ, ਬਜਾਏ ਤੁਸੀਂ ਐਗਰੀਕਲਚਰ ਮਿਨਿਸਟਰ ਜਾਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਕੋਲ ਜਾਓ, ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਅਪੀਲ ਕਰ ਦਿੱਤੀ ਕਿ ਇਹਨਾਂ ਦਾ ਜਿਹੜਾ ਮਰਨ ਵਰਤ ਹੈ ਉਹਦਾ ਛੁਡਾਇਆ ਜਾਏ। ਉਹਨਾਂ ਕਿਹਾ ਮੈਂ ਸਿੱਖ ਹਾਂ, ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਦਾ ਇੱਜ਼ਤ ਮਾਨ ਤੇ ਸਨਮਾਨ ਕਰਦਾ, ਬਟ ਤੁਸੀਂ ਜਿਹੜਾ ਰਸਤਾ ਹੈ, ਤੁਸੀਂ ਰਸਤਾ ਤੇ ਉਲਟ ਵਿਖਾ ਰਹੇ ਹੋ। ਜਾਣਾ ਚਾਹੀਦਾ ਦਿੱਲੀ ਨੂੰ, ਰਸਤਾ ਤੁਸੀਂ ਅੰਮ੍ਰਿਤਸਰ ਦਾ ਵਿਖਾ ਰਹੇ ਹੋ। ਤੋ ਇੱਥੋਂ ਇਹ ਸਾਫ਼ ਤੌਰ ਸਾਬਤ ਹੁੰਦਾ ਕਿ ਬੀਜੇਪੀ ਜਿਹੜੀ ਇਮਾਨਦਾਰ ਨਹੀਂ, ਕਿਸਾਨਾਂ ਪ੍ਰਤੀ ਨਾ ਓਨੈਸਟ ਹੈ, ਨਾ ਉਹਦੇ ਵਿੱਚ ਮੈਂ ਸਮਝਦਾ ਕਿ ਸਹੀ ਮਾਇਨੇ ਦੇ ਵਿੱਚ ਇਹਨਾਂ ਨੂੰ ਓਨੈਸਟੀ ਵਿਖਾਣੀ ਚਾਹੀਦੀ ਸੀ। ਵੇਖੋ, ਡੱਲੇਵਾਲ ਸਾਹਿਬ ਇਸ ਟਾਈਮ ਬੜੀ ਕ੍ਰਿਟੀਕਲ ਹਾਲਾਤ ਦੇ ਵਿੱਚ, 45-46 ਦਿਨ ਹੋ ਗਏ ਡ੍ਰਿਪ ਦੇ ਉੱਤੇ ਨੇ। ਤੋ ਇਸ ਹਾਲਾਤ ਦੇ ਵਿੱਚ ਜੇ ਬੀਜੇਪੀ ਸਿੰਸੀਅਰਲੀ ਚਾਹੁੰਦੀ ਸੀ ਤੇ ਕੌਣ ਸਟਾਪ ਕਰਦਾ? ਤੁਸੀਂ ਮੈਨੂੰ ਦੱਸੋ, ਇੱਕ ਟੌਪ ਪੰਜਾਬ ਦੇ ਸਿੰਗਰ ਨੂੰ ਜਿਹੜਾ ਵਰਲਡ ਵਾਈਡ ਨੋਨ ਹੈ, ਉਹਨੂੰ ਤੇ ਮੋਦੀ ਸਾਹਿਬ ਟਾਈਮ ਦੇ ਸਕਦੇ, welcome ਕਰ, ਬਟ ਇੱਕ ਕਿਸਾਨਾਂ ਦੇ ਡੈਲੀਗੇਸ਼ਨ ਨੂੰ ਕੀ ਗੱਲ 10 ਮਿੰਟ ਮਿਲਣ ਵਾਸਤੇ ਮੋਦੀ ਸਾਹਿਬ ਕੋਲ ਵਕਤ ਹੈ ਨਹੀਂ ਜੀ?
ਕਾਰਨ ਕੀ?
ਜਿਹੜੇ ਕਾਰਨ ਇਹ ਹੈ ਕਿ ਕਿਸਾਨਾਂ ਦੇ ਤੇ ਖੇਤ ਮਜ਼ਦੂਰਾਂ ਤੇ ਸ਼ੁਰੂ ਤੋਂ ਭਾਜਪਾ ਉਲਟ ਰਹੀ ਹੈ ਜੀ। ਕਾਰਪੋਰੇਟ ਵਰਲਡ ਵੇਖੋ, ਇਹ ਕਾਰੋਬਾਰੀਆਂ ਨਾਲ ਨੇ, ਵੱਡੇ ਕਾਰੋਬਾਰੀਆਂ ਦੀ ਮੈਂ ਗੱਲ ਆ, ਮਲਟੀਨੈਸ਼ਨਲ ਦਾ ਤੇ ਕਿਸਾਨਾਂ ਦਾ ਦੁਨੀਆ ਭਰ ਦੇ ਵਿੱਚ ਆਪਸ ਵਿੱਚ ਡਿਫਰੈਂਸ ਆਫ ਇੰਟਰਸਟ ਰਿਹਾ ਜੀ। ਜੇ ਤੁਸੀਂ ਕਿਸਾਨਾਂ ਦੀ ਮਦਦ ਕਰੋਗੇ, ਵਪਾਰੀਆਂ ਦਾ ਨੁਕਸਾਨ ਹੋਏਗਾ। ਜੇ ਵਪਾਰ ਦੀ ਮਦਦ ਕਰੋਗੇ ਤਾਂ ਕਿਸਾਨ ਦੀ ਕੀਮਤ ਤੇ ਹੋਏਗਾ। ਅੱਜ ਵੇਖੋ, ਮੈਂ ਤੁਹਾਨੂੰ ਸਾਫ਼ ਤੌਰ ਦੱਸਣਾ ਚਾਹੁੰਦਾ, ਸਾਨੂੰ ਜਿਹੜੀ ਕਣਕ ਦੀ ਕੀਮਤ ਹੈ ਉਹ 22-2300 ਰੁਪਇਆ ਕੁਇੰਟਲ ਮਿਲਦੀ ਸੀ। ਅੱਜ ਤੁਸੀਂ ਮੰਡੀ ਜਾਓ, 3800 ਰੁਪਇਆ, 3700 ਤੋਂ 3800 6 ਮਹੀਨਿਆਂ ਦੇ ਵਿੱਚ, ਤਿੰਨਾਂ ਚਾਰਾਂ ਮਹੀਨਿਆਂ ਚ ਹੋ ਗਈ। ਦੇਖੋ, ਹੁਣੇ ਆਪਣਾ ਸੀਜ਼ਨ ਖਤਮ ਹੀ ਹੋਇਆ ਨਾ ਜੀ, ਆ ਮਹੀਨੇ 2 ਮਹੀਨੇ ਹੀ ਹੋਏ ਨੇ, ਤਾਂ ਉਸ ਤੋਂ ਬਾਅਦ ਵੀ ਤੁਸੀਂ, ਸੌਰੀ, 5-6 ਮਹੀਨੇ ਪਹਿਲੇ ਖਤਮ ਹੋਇਆ ਜਿਹੜਾ ਕਣਕ ਦਾ ਸੀਜ਼ਨ ਹੈ। ਤੁਸੀਂ ਵਿਦਇਨ 6 ਮੰਥਸ, 8 ਮੰਥਸ ਅੱਜ ਕੀਮਤ 2500 ਦੀ ਜਿਹੜੀ ਕਿਸਾਨ ਨੂੰ 22-2300 ਮਿਲਦੀ ਹੈ, ਅੱਜ ਉਹ ਖਾਣ ਵਾਲੇ ਨੂੰ 3700, 3800 ਮਿਲ ਰਹੀ। ਨਾ ਤੇ ਕਿਸਾਨ ਨੂੰ ਦੇ ਰਹੇ ਨੇ, ਨਾ ਗਰੀਬ ਆਦਮੀ ਨੂੰ ਉਹਦਾ ਫਾਇਦਾ ਹੋ ਰਿਹਾ। ਤੋ ਇਹੀ ਬੇਸਿਕਲੀ ਡੱਲੇਵਾਲ ਸਾਹਿਬ ਦਾ ਕਹਿਣਾ ਇਹੀ ਹੈ, ਮਿਨੀਮਮ ਸਪੋਰਟ ਪ੍ਰਾਈਸ ਤਾਂ ਪ੍ਰਾਈਮ ਮਿਨਿਸਟਰ ਨੇ ਦੇਣੀ ਜਾਂ ਐਗਰੀਕਲਚਰ ਮਿਨਿਸਟਰ ਨੇ ਦੇਣੀ। ਤੁਸੀਂ ਬਜਾਏ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਨ ਤੇ ਤੁਸੀਂ ਮੋਦੀ ਸਾਹਿਬ ਨੂੰ ਅਪੀਲ ਕਰੋ। ਤਾਂ ਇਹੀ ਮੈਂ ਇਹ ਗੱਲ ਕਹੀ ਸੀ ਕਿ ਦੋਹਰੀ ਮਾਪਦੰਡ ਨਾ ਅਪਣਾਓ, ਇਮਾਨਦਾਰੀ ਨਾਲ ਪੰਜਾਬ ਪ੍ਰਤੀ ਸੁਦ੍ਰਿੜ ਰਹੋ, ਤੇ ਜੇ ਇਮਾਨਦਾਰੀ ਨਾਲ ਸਾਰੇ ਇਕੱਠੇ ਹੋ ਕੇ ਚੱਲਣਗੇ ਤੇ ਕਿਉਂ ਨਾ ਸੈਂਟਰ ਸੁਣਵਾਈ ਕਰੇਗੀ ਸਾਡੀ।